ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਸਮਤੀ ਦੇ ਕਿਸਾਨਾਂ ਲਈ ਖੁਸ਼ਖਬਰੀ ਆਉਣ ਵਾਲੀ ਹੈ। ਬਾਸਮਤੀ ਦੇ ਰੇਟ ਨੇ ਜਿਹੜੇ ਲਗਾਤਾਰ ਵਧ ਰਹੇ ਨੇ। ਕੇਂਦਰ ਸਰਕਾਰ ਦੁਆਰਾ ਜਿਹੜਾ ਉਹ ਰੋਕ ਲਗਾਈ ਗਈ ਸੀਗੀ, ਉਹ ਰੋਕ ਹਟਾ ਦਿੱਤੀ ਗਈ ਹੈ ਐਕਸਪੋਰਟ ਦੇ ਉੱਤੇ। ਆਓ ਜਾਣਦੇ ਹਾਂ ਬਾਸਮਤੀ ਦੇ ਰੇਟਾਂ ਦੇ ਬਾਰੇ। ਟੋਹਾਣਾ ਮੰਡੀ ਦੇ ਵਿੱਚ ਬਾਸਮਤੀ ਦਾ ਰੇਟ 3042 ਰੁਪਏ ਤੱਕ ਲੱਗਿਆ, 1509। ਰਤੀਆ ਮੰਡੀ ਦੇ ਵਿੱਚ 1509, 2800 ਰੁਪਏ ਲੱਗਿਆ। ਕਰਨਾਲ ਮੰਡੀ ਦੇ ਵਿੱਚ 1509, 2925 ਰੁਪਏ। ਚੀਕਾ ਮੰਡੀ ਦੇ ਵਿੱਚ 1509, 2750 ਤੋਂ ਲੈ ਕੇ 2850 ਰੁਪਏ ਤੱਕ ਲੱਗਿਆ। ਕੈਥਲ ਮੰਡੀ ਦੇ ਵਿੱਚ 1509, 2895 ਰੁਪਏ। ਨੀਸਿੰਗ ਮੰਡੀ ਦੇ ਵਿੱਚ 1509, 2900 ਰੁਪਏ ਲੱਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ 1509, 2963 ਰੁਪਏ ਲੱਗਿਆ। ਤਰਨ ਤਾਰਨ ਮੰਡੀ ਦੇ ਵਿੱਚ 1509, 2973 ਰੁਪਏ ਲੱਗਿਆ। ਕੋਟਕਪੂਰਾ ਮੰਡੀ ਦੇ ਵਿੱਚ 1509, 2980 ਰੁਪਏ ਲੱਗਿਆ। ਜੰਡਿਆਲਾ ਗੁਰੂ ਮੰਡੀ ਦੇ ਵਿੱਚ 1509, 3000 ਰੁਪਏ ਤੱਕ ਲੱਗਿਆ। ਮਹਿਤਾ ਮੰਡੀ ਦੇ ਵਿੱਚ 1509, 2920 ਰੁਪਏ ਲੱਗਿਆ। ਸੰਗਰੂਰ ਮੰਡੀ ਦੇ ਵਿੱਚ 1509, 2800 ਤੋਂ ਲੈ ਕੇ 3025 ਤੱਕ ਲੱਗਿਆ। ਇੱਥੇ 1500 ਗੱਟਿਆਂ ਦੀ ਪਹੁੰਚ ਹੋਈ। ਇੰਦਰੀ ਮੰਡੀ ਦੇ ਵਿੱਚ 1509, 2900 ਰੁਪਏ ਤੱਕ ਲੱਗਿਆ। ਕੈਥਲ ਮੰਡੀ ਵਿੱਚ 1509, 2895 ਰੁਪਏ ਤੱਕ ਲੱਗਿਆ।